ਸੋਨਾ ਮੋਤੀ ਕਣਕ ਦੇ ਬੀਜ ਦਾ ਕੀ ਰੇਟ ਆ, ਸੋਨਾ ਮੋਤੀ ਕਣਕ ਦਾ ਕੀ ਰੇਟ ਆ, ਕਿਹੜੇ ਗੁਣ ਆ ਸੋਨਾ ਮੋਤੀ ਦੇ ਵਿੱਚ, ਤੇ ਨਾਲ ਗੱਲ ਕਰਾਂਗੇ ਵੀ ਇਹਨੂੰ ਕਿਵੇਂ ਬੀਜਿਆ ਜਾਂਦਾ ਆ। ਅੱਠ ਹਜ਼ਾਰ ਤੋਂ ਲੈ ਕੇ ਨੌ ਹਜ਼ਾਰ ਰੁਪਏ ਤੋਂ ਲੈ ਕੇ ਇਹ ਕਣਕ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਤੱਕ ਨੂੰ ਵਿਕਦੀ ਆ।
ਠੰਡ ਲੰਬੀ ਚਲੀ ਜਾਵੇ ਤਾਂ ਇਹ ਦਸ ਕੁਇੰਟਲ ਵੀ ਨਿਕਲ ਆਉਂਦੀ ਹੈ, ਨਹੀਂ ਸੱਤ ਅੱਠ ਕੁਇੰਟਲ ਦੇ ਵਿੱਚ ਇਹਦਾ ਝਾੜ ਆਉਂਦਾ ਰਹਿੰਦਾ।
ਖਾਦ ਖੂਦ ਕਦੇ ਕੋਈ ਨਹੀਂ?
ਨਾ, ਕਦੇ ਕੋਈ ਖਾਦ ਨਹੀਂ ਪਾਉਂਦੀ। ਆਪਾਂ ਤਾਂ ਕਹਿੰਦੇ ਆ ਜੀ, ਆਪਾਂ ਜੇ ਕੋਈ ਖਾਦ ਪਾਉਂਦਾ ਫੜੇ ਜਾਂ ਆਪਾਂ ਨੂੰ ਕੋਈ ਪੈਸਟੀਸਾਈਡ ਦੀ ਸਪਰੇਅ ਕਰਾਉਂਦਾ ਕੋਈ ਦੇਖੇ, ਆਪਾਂ ਲੱਖ ਰੁਪਈਆ ਦੇਣ ਨੂੰ ਤਿਆਰ ਹੁੰਨੇ ਆ ਜੀ ਵੀ ਲੈ ਲਓ, ਪਰ ਕੋਈ ਕਹੇ ਸਹੀ ਵੀ ਆਪਾਂ।
ਹੂੰ ਹੂੰ ਅੱਛਾ, ਤੁਸੀਂ ਲੱਖ ਰੁਪਇਆ ਨਾਮ ਵੀ ਰੱਖਿਆ,
ਹਾਂਜੀ ਹਾਂਜੀ। ਇਹਦੇ ਵਿੱਚ ਨਾ ਜੀ ਉਹ ਹੈ ਫੋਲਿਕ ਐਸਿਡ ਹੈ ਇਸ ਜਿਹੜੀ ਸੋਨਾ ਮੋਤੀ ਹੈ, ਨਹੀਂ ਕਿਸੇ ਵੀ ਅਨਾਜ ਦੇ ਵਿੱਚ ਫੋਲਿਕ ਐਸਿਡ ਨਹੀਂ ਹੁੰਦਾ।
ਫੋਲਿਕ ਐਸਿਡ ਆ ਕਹਿੰਦੇ ਹਨਾ, ਇਹ ਪ੍ਰੂਵਡ ਆ?
ਹਾਂਜੀ, ਇਹਦੇ ਵਿੱਚ ਫੋਲਿਕ ਐਸਿਡ ਹੈ। ਹਾਂਜੀ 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 ਬਿਲਕੁਲ।
ਅੱਛਾ, ਸਾਬਤ ਆ ਮਤਲਬ ਹਨਾ, ਠੀਕ।
ਇਹਦੇ ਵਿੱਚ ਜਿਹੜੇ ਗਲੂਟਨ ਵੀ ਹੈ ਉਹ ਜਾਣੀ ਕਿ ਕਿਸੇ ਨੂੰ ਅਲਰਜੀ ਨਹੀਂ ਕਰਦਾ। ਬਹੁਤ ਲੋਕ ਜਿਨ੍ਹਾਂ ਨੂੰ ਗਲੂਟਨ ਤੋਂ ਅਲਰਜੀ ਹੈ, ਵੀਟ ਅਲਰਜੀ ਹੈ, ਲੋਕ ਆਟਾ ਨਹੀਂ ਦੂਜਾ ਖਾ ਸਕਦੇ, ਉਹ ਸੋਨਾ ਮੋਤੀ ਬੜੇ ਹੱਸ ਕੇ ਖਾਂਦੇ ਆ ਜੀ।
ਹੂੰ ਅੱਛਾ ਅੱਛਾ ਇਹ ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਆ ਜੀ? ਠੀਕ ਠਾਕ ਹੋ? ਤੋ ਵਾਢੀਆਂ ਦਾ ਸੀਜ਼ਨ ਚੱਲਦਾ ਆ ਨਾ, ਤੇ ਵਾਢੀਆਂ ਦੇ ਵਿੱਚ ਪਿੰਡ ਬਾਹੋ ਮਾਜਰਾ, ਪਿੰਡ ਬਾਹੋ ਮਾਜਰਾ ਖੰਨੇ ਦੇ ਬਿਲਕੁਲ ਨਾਲ ਆ, ਜ਼ਿਲ੍ਹਾ ਇਹ ਲੁਧਿਆਣਾ ਹੀ ਪੈਂਦਾ ਆ।
ਤੋੜ ਕੇ ਨਾ ਐਮ ਰੋੜ ਦੀ ਇਹਨੂੰ,
ਤੇ ਅਸੀਂ ਅੱਜ ਲੱਗੇ ਆ ਜਿਸ ਵਿਸ਼ੇ ਤੇ ਗੱਲ ਕਰਨ, ਉਹ ਹੈ ਕਣਕ ਦੀ ਇੱਕ ਕਿਸਮ ਸੋਨਾ ਮੋਤੀ। ਸੋਨਾ ਮੋਤੀ ਕਣਕ ਬਹੁਤ ਜ਼ਿਆਦਾ ਪਪੂਲਰ ਆ, ਆਪਾਂ ਨੂੰ ਪਤਾ ਆ।
ਹਾਂ ਐਮ ਰੋੜ ਲੈ ਇਹਨੂੰ ਬਸ, ਦੋ ਕੇ ਬਹੁਤ ਨੇ।
ਤੇ ਸੋਨਾ ਮੋਤੀ ਜਿਹੜੇ ਲੋਕ ਬੀਜਦੇ ਨੇ ਉਹਨਾਂ ਚੋਂ ਸਾਡੇ ਬਹੁਤ ਹੀ ਪਿਆਰੇ ਦੋਸਤ ਹਰਪਾਲ ਸਿੰਘ ਭੱਟੀ ਹੁਣੀ ਸਾਡੇ ਨਾਲ ਨੇ। ਇਹ ਬਾਹੋ ਮਾਜਰਾ ਦੇ ਵਿੱਚ ਲੰਬੇ ਸਮੇਂ ਤੋਂ ਬੀਜ ਰਹੇ ਨੇ ਇਹ ਕਣਕ, ਐਕਸਪੀਰੀਅੰਸ ਇਹਨਾਂ ਦਾ ਚੰਗਾ, ਆਰਗੈਨਿਕ ਖੇਤੀ ਕਰ ਰਹੇ ਨੇ। ਤੇ ਬਈ ਇਸ ਵਕਤ ਟ੍ਰੈਂਡਿੰਗ 'ਚ ਜਿਹੜੀਆਂ ਕਣਕਾਂ ਨੇ ਨਾ ਪੰਜਾਬ ਦੇ ਵਿੱਚ ਵੀ, ਜਿਹੜੇ ਲੋਕ ਦੇਸੀ ਬੀਜ ਸਾਂਭਣਾ ਚਾਹੁੰਦੇ ਆ ਜਾਂ ਕਹਿ ਲਓ ਆਰਗੈਨਿਕ ਖੇਤੀ ਕਰਨਾ ਚਾਹੁੰਦੇ ਆ ਤੇ ਵਧੀਆ ਉਹ ਕੋਈ ਜ਼ਿਆਦਾ ਕੁਆਲਿਟੀ ਵਾਲੀ ਕਣਕ ਖਾਣਾ ਚਾਹੁੰਦੇ ਆ, ਤੇ ਫਿਰ ਉਹਦੇ ਵਿੱਚ ਵੀ ਕਣਕ ਆਉਂਦੀ ਆ ਸੋਨਾ ਮੋਤੀ ਕਣਕ।
ਸੋਨਾ ਮੋਤੀ
ਤੇ ਤੁਸੀਂ ਸੋਨਾ ਮੋਤੀ ਕਣਕ ਦੇ ਉੱਤੇ ਤਾਂ ਆਪਾਂ ਤੁਹਾਡੀ ਗੱਲਬਾਤ ਕਰਾਉਨੇ ਆ। ਸੋਨਾ ਮੋਤੀ ਕਣਕ ਦੇ ਬੀਜ ਦਾ ਕੀ ਰੇਟ ਆ, ਸੋਨਾ ਮੋਤੀ ਕਣਕ ਦਾ ਕੀ ਰੇਟ ਆ, ਕਿਹੜੇ ਗੁਣ ਆ ਸੋਨਾ ਮੋਤੀ ਦੇ ਵਿੱਚ, ਦੱਸਾਂਗੇ ਇਹਦਾ ਝਾੜ ਕਿੰਨਾ ਆ, ਦੱਸਾਂਗੇ ਇਹ ਕਿਵੇਂ ਵੇਚੀ ਜਾਂਦੀ ਆ। ਹਜ਼ਾਰਾਂ ਰੁਪਏ ਨੂੰ ਵਿਕਣ ਵਾਲੀ ਅੱਠ ਹਜ਼ਾਰ ਤੋਂ ਲੈ ਕੇ ਨੌ ਹਜ਼ਾਰ ਰੁਪਏ ਤੋਂ ਲੈ ਕੇ ਇਹ ਕਣਕ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਤੱਕ ਨੂੰ ਵਿਕਦੀ ਆ। ਕਿਉਂ ਵਿਕਦੀ ਆ, ਸਾਰੀਆਂ ਗੱਲਾਂ ਕਰਨ ਜਾ ਰਹੇ ਆ। ਤੇ ਬਾਈ ਹਰਪਾਲ ਸਿੰਘ ਭੱਟੀ ਹੁਣੀ ਨਾਲ ਆ, ਤੇ ਆਪਾਂ ਗੱਲਾਂ ਬਾਤਾਂ ਉਹਨਾਂ ਨਾਲ ਕਰਦੇ ਆ। ਆ ਗਏ। ਹਾਂਜੀ ਭੱਟੀ ਸਾਹਿਬ, ਤੁਹਾਡੇ ਹੱਥ ਤੇ ਇੱਕ ਕਣਕ ਆ, ਇਹ ਦਿਖਾ ਦਿਓ ਪਹਿਲਾਂ ਦਾਣੇ। ਹੈਂ, ਕਮਾਲ ਹੈ ਯਾਰ, ਛੋਟੇ ਛੋਟੇ ਦਾਣੇ ਆ ਨਾ, ਬਿਲਕੁਲ ਛੋਟੇ ਛੋਟੇ ਦਾਣੇ, ਸੋਨੇ ਵਰਗੀ ਚਮਕ ਆ, ਲੱਗਦੇ ਮੋਤੀਆਂ ਵਰਗੇ ਆ, ਇਸੇ ਕਰਕੇ ਇਹਦਾ ਨਾਂ ਕਹਿੰਦੇ ਜੀ ਸੋਨਾ ਮੋਤੀ ਆ।
ਮੋਤੀਆਂ ਵਰਗੇ, ਹਾਂ ਸੋਨਾ ਮੋਤੀ ਹੈ ਜੀ।
ਭੱਟੀ ਸਾਹਿਬ, ਸਵਾਗਤ ਹੈ ਜੀ PR Panjab ਤੇ ਇੱਕ ਵਾਰ ਫਿਰ।
ਹਾਂਜੀ ਗੋਲਡੀ ਜੀ, ਧੰਨਵਾਦ ਤੁਹਾਡਾ, welcome ਹੈ ਜੀ ਆਇਆਂ ਨੂੰ ਤੁਹਾਡਾ।
ਭੱਟੀ ਸਾਹਿਬ, ਕਿੱਦਾਂ ਫਿਰ ਕਣਕ ਕਿਵੇਂ ਦੀ ਰਹੀ ਐਤਕੀ?
ਕਣਕ ਅੱਜ ਕੱਟਾਂਗੇ ਜੀ, ਬਸ ਹੁਣ ਆ ਰਹੀ ਹੈ ਮਸ਼ੀਨ ਤੇ ਹਾਂਜੀ ਅੱਜ ਆ ਜਾਊਗੀ ਹੁਣ ਇੱਕ ਦੋ ਘੰਟੇ ਦੇ ਵਿੱਚ ਵਿੱਚ ਹੀ।
ਹਾਂਜੀ, ਕਿਤੋਂ ਕਿਤੋਂ ਡਿੱਗ ਗਈ ਹੈ ਨਾ, ਥੋੜਾ ਨੁਕਸਾਨ ਹੋਇਆ ਤੁਹਾਡੇ ਵੱਲ।
ਹਾਂ, ਫਿਰ ਵੀ ਬਹੁਤ ਬਚਾਅ ਰਹਿ ਗਿਆ ਜੀ।
ਅੱਛਾ ਜੀ।
ਜੱਟ ਦੀ ਤਾਂ ਜੂਨ ਬੁਰੀ ਤੇ ਬੜਾ ਮਨ ਧੜਕੂ ਦੇ ਵਿੱਚ ਰਹਿੰਦਾ।
ਜੀ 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 ਜੀ
ਇਹ ਰੋਜ਼ ਮੌਸਮ ਖਰਾਬ ਹੁੰਦਾ ਰਿਹਾ, ਰੋਜ਼ ਮੌਸਮ ਖਰਾਬ ਹੁੰਦਾ ਰਿਹਾ, ਤਾਂ ਰੱਬ ਅੱਗੇ ਬੇਨਤੀਆਂ ਇਹੀ ਸੀਗੀਆਂ ਵੀ ਸੁੱਖ ਦਾ ਅੰਦਰ।
ਜੀ ਜੀ।
ਮੈਂ ਇਸ ਲਈ ਕਈ ਲੋਕਾਂ ਤੋਂ ਨਾ ਜੀ ਮੈਂ ਪੇਮੈਂਟ ਵੀ ਨਹੀਂ ਫੜਦਾ। ਲੋਕ ਮੇਰੇ ਤੋਂ ਬਹੁਤ ਆ ਕੇ ਮੇਰੇ ਤੋਂ ਕਹਿੰਦੇ ਨੇ ਵੀ ਪੇਮੈਂਟ ਪਾ ਦਿੰਦੇ ਆ ਜੀ ਸਾਡੀ, ਇੰਨੀ ਬੁੱਕ ਕਰ ਲਓ।
ਹਾਂ,
ਆਪਾਂ ਇਸੇ ਕਰਕੇ ਕਿਸ ਤੋਂ ਪੇਮੈਂਟ ਨਹੀਂ ਫੜਦੇ ਵੀ ਜੇ ਖੁਦਾ ਨਾ ਖਾਸਤਾ ਜੇ ਗੜੇ ਪੈ ਜਾਣ ਤਾਂ ਅਸੀਂ ਕਿੱਥੋਂ ਕਣਕ ਦੇਵਾਂਗੇ ਅਗਲੇ ਨੂੰ, ਝੂਠੇ ਪੈਣ ਵਾਲੀ ਗੱਲ ਹੋ ਜਾਂਦੀ ਆ।
ਹੂੰ, ਹਾਂ, ਐਡਵਾਂਸ ਨਹੀਂ ਤੁਸੀਂ ਲੈਂਦੇ।
ਤੋ ਐਡਵਾਂਸ ਅਸੀਂ ਨਹੀਂ ਫੜਦੇ, ਪਰ ਹਾਂ ਆਰਡਰ ਸਾਡੇ ਕੋਲ ਸਾਰਿਆਂ ਦੇ ਅਸੀਂ ਆਪਣੀ ਨੋਟਬੁੱਕ 'ਤੇ ਨੋਟ ਕਰ ਲਈਦੇ ਨੇ, ਲਿਖ ਲੈਂਦੇ ਆ ਜੀ। ਬਾਅਦ ਦੇ ਵਿੱਚ ਉਹਨਾਂ ਨੂੰ ਕਨਫਰਮ ਕਰ ਦਾਂਗੇ ਜੀ ਅੱਜ ਤੋਂ ਬਾਅਦ ਉਹਨਾਂ ਨੂੰ।
ਇੱਕ ਏਕੜ ਚ ਆਪਾਂ ਇਹਦਾ ਕਿੰਨਾ ਕੁ ਸੀਡ ਪਾ ਦਈਦਾ?
ਇਹਦਾ ਜੀ ਅਸੀਂ ਦੇਖੋ ਹੁਣ ਤਾਂ ਦੋ ਸਾਲ ਹੋ ਗਏ ਅਸੀਂ ਵੀਹ ਕਿਲੋ ਸੀਡ ਪਾਉਂਦੇ ਹਾਂ ਇੱਕ ਏਕੜ ਦੇ ਵਿੱਚ, ਲੇਕਿਨ ਜਦੋਂ ਅਸੀਂ ਬਾਰਾਂ ਤੇਰਾਂ ਕਿਲੋ ਵੀ ਪਾਇਆ ਉਹਦੀ ਵੀ ਈਲਡ ਇੰਨੀ ਆਉਂਦੀ ਰਹੀ ਆ, ਉਹ ਵੀ ਅੱਠ ਤੋਂ ਲੈ ਕੇ ਸਾਢੇ ਛੇ ਤੋਂ ਲੈ ਕੇ ਅੱਠ ਸਾਢੇ ਅੱਠ ਕੁਆਂਟਲ ਤੱਕ।
ਹੂੰ ਹੂੰ।
ਪਰ ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਬੈੱਡਾਂ 'ਤੇ ਬੀਜਦੇ ਹਾਂ ਫਿਰ ਇਹ ਥੋੜ੍ਹੀ ਜਿਹੀ ਝਾੜ ਵੱਧ ਦੇ ਜਾਂਦੀ ਆ, ਦਸ ਕੁਆਂਟਲ ਦੇ ਜਾਂਦੀ ਆ। ਵੈਸੇ ਖੇਤੀ ਤਾਂ ਸਾਰੀ ਮੌਸਮ ਦੇ ਉੱਤੇ ਹੀ ਡਿਪੈਂਡ ਹੈ, ਠੰਡ ਲੰਬੀ ਚਲੀ ਜਾਵੇ ਤਾਂ ਇਹ ਦਸ ਕੁਆਂਟਲ ਵੀ ਨਿਕਲ ਆਉਂਦੀ ਹੈ, ਨਹੀਂ ਸੱਤ ਅੱਠ ਕੁਆਂਟਲ ਦੇ ਵਿੱਚ ਇਹਦਾ ਝਾੜ ਆਉਂਦਾ ਰਹਿੰਦਾ ਜੀ।
ਤੁਸੀਂ ਬਿੱਡਾਂ ਤੇ ਕਿਉਂ ਨਹੀਂ ਫਿਰ ਲਾ ਰਹੇ? ਤੁਸੀਂ ਬਿੱਡਾਂ ਤੇ ਨਹੀਂ ਲਾਉਂਦੇ?
ਪਰ ਇਸ ਲਈ ਉਹ ਥੋੜ੍ਹਾ ਜਿਹਾ ਜੀ ਜਦੋਂ ਕੰਪੈਨ ਚੁੱਕਦੀ ਆ ਉਹਦਾ ਬਲੇਡ ਨਾ ਮਿੱਟੀ ਚੁੱਕ ਲੈਂਦਾ ਜੀ, ਤੇ ਫਿਰ ਗਾਹਕ ਫਿਰ ਕੰਪਲੇਂਟ ਕਰਦਾ, ਨਿਕਲਦੀ ਤਾਂ ਝਾੜ ਵੱਧ ਨਿਕਲਦਾ ਉਹਦਾ, ਲੇਕਿਨ ਗਾਹਕ ਦੀ ਉਲਾਂਭਾ ਇਹ ਹੁੰਦਾ ਜੀ ਵਿੱਚ ਮਿੱਟੀ ਆਉਂਦੀ ਆ।
ਅੱਛਾ,
ਉਹ ਆਪਾਂ ਜੇ ਹੱਥਾਂ ਨਾਲ ਬਹੁਤ ਕੋਸਟਲੀ ਪੈਂਦੀ ਆ ਜੀ, ਹੈ ਨਾ ਜੀ।
ਤੁਸੀਂ ਫਿਰ ਹੱਥਾਂ ਨਾਲ ਨਹੀਂ ਟਰਾਈ ਕਰਦੇ? ਅੱਛਾ ਜੀ,
ਚਾਰ ਕੁ ਹਜ਼ਾਰ ਰੁਪਈਆ ਤਾਂ ਸਾਡੇ ਤੋਂ ਲੈ ਜਾਂਦੇ ਨੇ ਜੀ ਜਿਹੜੇ ਕਟਾਈ ਕਰਦੇ ਨੇ, ਹਾਂਜੀ, ਹੈ ਨਾ, ਫਿਰ ਉਹਨੂੰ ਬੰਨਣ ਦਾ।
ਕਾਮਾ ਜਿਹੜਾ ਆ ਉਹ ਲੈ ਜਾਂਦਾ ਕਟਾਈ ਕਰਨ ਵਾਲਾ, ਠੀਕ ਆ, ਲੇਬਰ ਲੈ ਜਾਂਦੀ।
ਪਰ ਮੌਸਮ ਇਹ ਆਗਿਆ ਨਹੀਂ ਦਿੰਦਾ ਜੀ, ਮੌਸਮ ਤਾਂ ਰੋਜ਼ ਸ਼ਾਮ ਨੂੰ ਜਾਨ ਚੂਹੇ ਵਾਂਗੂ ਕੜਿੱਕੀ ਦੇ ਵਿੱਚ ਹੁੰਦੀ ਸੀ ਵੀ ਉਹ ਮੌਸਮ ਖਰਾਬ ਹੋ ਗਿਆ, ਮੌਸਮ ਖਰਾਬ ਹੋ ਗਿਆ, ਇਸ ਲਈ।
ਹੂੰ, ਨਹੀਂ ਇਹ ਤਾਂ ਹੈ, ਇਹ ਤਾਂ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਹਾਂ ਹਾਂਜੀ,
ਭੱਟੀ ਸਾਹਿਬ, ਕਿੰਨੇ ਕੁ ਸਾਲ ਹੁਣ ਆਪਾਂ ਨੂੰ ਹੋ ਗਏ ਆ ਇਹ ਕਣਕ ਲਾਉਂਦਿਆਂ ਨੂੰ?
ਸਾਨੂੰ ਛੇ ਸੱਤ ਕੁ ਸਾਲ ਹੋ ਗਏ ਜੀ ਲਾਉਂਦੇ ਨੂੰ।
ਇਹ ਕਣਕ ਹਨਾ, ਤੁਹਾਡਾ ਚੰਗਾ ਤਜਰਬਾ ਆ।
ਹਾਂਜੀ, ਇਹ ਸੋਨਾ ਮੋਤੀ ਲਾਉਂਦੇ ਨੂੰ। ਐਂ ਆ ਜੀ, ਮੈਂ ਨਾ ਤਜਰਬੇ ਦਾ ਤਾਂ ਫਾਰਮਰ ਨੂੰ ਸਾਰਿਆਂ ਨੂੰ ਇਹ ਹੁੰਦਾ, ਜਿੰਨੇ ਵੀ ਜੱਟ ਖੇਤੀ ਸ਼ੁਰੂ ਤੋਂ ਹੀ ਆਪਾਂ ਪੁਸ਼ਤੈਨੀ ਉਹ ਕਰਦੇ ਹਾਂ, ਤੇ ਮੈਂ ਵੀ ਪੁਸ਼ਤੈਨੀ ਪਿਓ ਦਾਦੇ ਤੋਂ ਕਰ ਰਿਹਾ ਜੀ।
ਜੀ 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 ਜੀ। ਅੱਛਾ, ਇਹਨੂੰ ਬਿਮਾਰੀ ਬਮੂਰੀ ਕਦੇ ਨਾ ਸੱਤਾਂ ਸਾਲਾਂ 'ਚ?
ਨਹੀਂ, ਇਸੇ ਗੱਲੋਂ ਜੀ ਇਹ ਜਿਹੜੇ ਪ੍ਰਾਤ ਦੇਖੋ ਜਿਹੜੀ ਦੇਸੀ ਗਾਵਾਂ ਨੇ ਸਾਡੀਆਂ, ਉਹਨਾਂ ਨੂੰ ਵੀ ਬਿਮਾਰੀ ਘੱਟ ਆਉਂਦੀ ਹੈ।
ਜੀ
ਐਦਾਂ ਹੀ ਇਹ ਜਿਹੜੇ ਦੇਸੀ ਸਾਡੇ ਜਿੰਨੇ ਵੀ ਸੀਡ ਨੇ, ਇਹ ਨਹੀਂ ਹੈਗਾ ਕਣਕ ਦਾ ਲਾ ਲਓ, ਸਬਜ਼ੀਆਂ ਦੇ ਲਾ ਲਓ, ਜਿਹੜੇ ਦੇਸੀ ਸੀਡ ਨੇ ਉਹ ਦੇਸੀ ਸੀਡਾਂ ਨੂੰ ਬਿਮਾਰੀ ਘੱਟ ਹੀ ਹੈਗੀ ਆ ਤੇ ਬਿਮਾਰੀ ਜ਼ਿਆਦਾ ਹੈ ਹੀ ਨਹੀਂ ਇਹਨਾਂ ਨੂੰ, ਹੈ ਨਾ।
ਹਾਂ, ਦੇਸੀ ਸੀਡ ਨੂੰ ਬਿਮਾਰੀ ਨਹੀਂ।
ਹਾਂ, ਨਹੀਂ ਹੈਗੀ। ਤਾਂ ਜੇ ਹੁੰਦੀ ਵੀ ਆ, ਨਹੀਂ ਜੀ, ਸਪਰੇਅ ਦੀ ਕਦੇ ਲੋੜ ਨਹੀਂ ਪਈ ਸਾਨੂੰ।
ਤੁਹਾਨੂੰ ਕਦੇ ਲੋੜ ਪਈ ਸਪਰੇਅ ਦੀ?
ਵੈਸੇ ਮੇਰੇ ਕੋਲ ਤਿਆਰ ਹੁੰਦਾ ਜੀ ਇੱਕ ਅੰਮ੍ਰਿਤ ਧਾਰਾ ਕੰਪੋਨੈਂਟ ਬਣਾਉਂਦੇ ਆ ਅਸੀਂ, ਤੇ ਉਹ ਜਿਵੇਂ ਪੁਦੀਨਾ ਸਾਤ ਹੋ ਗਿਆ, ਨਿੰਬੂ ਸਾਤ ਹੋ ਗਿਆ, ਅਜਵਾਇਣ ਸਾਤ ਹੋ ਗਿਆ ਜਾਂ ਕਪੂਰ ਸਾਤ, ਉਹਦੇ ਵਿੱਚੋਂ ਅਸੀਂ ਬਣਾਉਂਦੇ ਆ।
ਹਾਂ, ਹੂੰ,
ਪਰ ਉਹ ਤਿਆਰ ਕਰਕੇ ਬਣਾ ਕੇ ਤਾਂ ਰੱਖਿਆ ਹੋਇਆ, ਪਰ ਸਾਨੂੰ ਜ਼ਰੂਰ ਕਰਨ ਦੀ ਕਦੇ ਕੋਈ ਜ਼ਰੂਰਤ ਪਈ ਉਹ ਨਹੀਂ ਹੈਗੀ।
ਖਾਦ ਖੂਦ ਕਦੇ ਕੋਈ ਨਹੀਂ?
ਨਾ, ਕਦੇ ਕੋਈ ਖਾਦ ਨਹੀਂ ਪਾਉਂਦੀ। ਆਪਾਂ ਤਾਂ ਕਹਿੰਦੇ ਆ ਜੀ, ਆਪਾਂ ਜੇ ਕੋਈ ਖਾਦ ਪਾਉਂਦਾ ਫੜੇ ਜਾਂ ਆਪਾਂ ਨੂੰ ਕੋਈ ਪੈਸਟੀਸਾਈਡ ਦੀ ਸਪਰੇਅ ਕਰਾਉਂਦਾ ਕੋਈ ਦੇਖੇ, ਤਾਂ ਆਪਾਂ ਲੱਖ ਰੁਪਈਆ ਦੇਣ ਨੂੰ ਤਿਆਰ ਹੁੰਦੇ ਆ ਜੀ।
ਹੂੰ। ਇਹਦੀ ਡਿਮਾਂਡ ਜਿਹੜੀ ਆ ਕਿਉਂ ਹਾਈ ਰਹਿੰਦੀ ਆ, ਐਡੇ ਕਿਹੜੇ ਗੁਣ ਆ ਇਹਦੇ ਚ?
ਦੇਖੋ ਜੀ, ਇਹ ਸਾਰੀ ਮਿਹਰਬਾਨੀ ਤਾਂ ਤੁਹਾਡੇ ਸੋਸ਼ਲ ਮੀਡੀਆ ਦੀ ਹੈ, ਕਿਉਂ ਜੇ ਸੋਸ਼ਲ ਮੀਡੀਆ ਤੇ ਵੀਡੀਓ ਪੈਂਦੀ ਹੈ, ਲੋਕ ਦੇਖਦੇ ਨੇ, ਰਿਸਰਚ ਕਰਦੇ ਨੇ, ਤਾਂ ਉਹ ਲੋਕ ਫਿਰ ਜਾਣਕਾਰੀ ਹਾਸਲ ਕਰਦੇ ਨੇ ਵੀ ਹਾਂ ਇਹਦੇ ਵਿੱਚ ਗੁਣ ਨੇ।
ਜੀ। ਹੂੰ। ਜੀ।
ਤਾਂ ਇਹ ਕਣਕ ਦੇ ਵਿੱਚ ਸ਼ਾਇਦ ਮੈਂ ਕਈ ਵੀਡੀਓ ਦੇ ਵਿੱਚ ਜਾਂ ਤੁਹਾਨੂੰ ਵੀ ਅੱਗੇ ਜਦੋਂ ਇੰਟਰਵਿਊ ਤੁਸੀਂ ਲਏ ਸੀ ਅੱਜ ਤੋਂ ਤਿੰਨ ਸਾਲ ਚਾਰ ਸਾਲ ਪਹਿਲਾਂ, ਤਾਂ ਇਹ ਦੱਸਿਆ ਹੋਇਆ ਸੀਗਾ ਜੀ ਇਹਦੇ ਵਿੱਚ ਨਾ ਜੀ ਉਹ ਹੈ ਫੋਲਿਕ ਐਸਿਡ ਹੈ ਇਸ ਜਿਹੜੀ ਸੋਨਾ ਮੋਤੀ ਹੈ, ਨਹੀਂ ਕਿਸੇ ਵੀ ਅਨਾਜ ਦੇ ਵਿੱਚ ਫੋਲਿਕ ਐਸਿਡ ਨਹੀਂ ਹੁੰਦਾ।
ਜੀ। ਫੋਲਿਕ ਐਸਿਡ ਆ ਕਹਿੰਦੇ ਹਨਾ, ਇਹ ਪ੍ਰੂਵਡ ਆ?
ਹਾਂਜੀ, ਇਹਦੇ ਵਿੱਚ ਫੋਲਿਕ ਐਸਿਡ ਹੈ। ਹਾਂਜੀ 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 ਬਿਲਕੁਲ ਜੀ।
ਅੱਛਾ, ਸਾਬਤ ਆ ਮਤਲਬ ਹਨਾ। ਠੀਕ ਹੈ, ਠੀਕ ਆ। ਇਹ ਰਿਪੋਰਟ ਹੈਗੀ ਆ ਤੁਹਾਡੇ ਕੋਲ?
ਤੇ ਹੈਗੀ ਹੈ ਜੀ, ਹੈਗੀ ਹੈ।
ਠੀਕ ਆ। ਇੱਕ ਇਹ ਚ ਗਲੂਟਨ ਮੇਰੇ ਖਿਆਲ ਨਾਲ ਨਹੀਂਗਾ।
ਗਲੂਟਨ ਹੈਗਾ ਜੀ, ਨਾ ਮਾਤਰ ਹੈ, ਲੇਕਿਨ ਜਿਨ੍ਹਾਂ ਨੂੰ ਵੀਟ ਅਲਰਜੀ ਹੈ, ਪਤਾ ਨਹੀਂ ਕੁਦਰਤ ਨੇ ਕੀ ਇਸ ਦੇ ਵਿੱਚ ਪਾਇਆ ਹੋਇਆ ਹੈ ਨਾ ਜੀ, ਤੇ ਸਾਡੇ ਪੁਰਖਿਆਂ ਨੇ ਬਾਬੇ ਨਾਨਕ ਹੋਣੀ ਕੀ ਸਾਨੂੰ ਦੇ ਕੇ ਗਏ ਨੇ।
ਅੱਛਾ ਜੀ। ਹਾਂਜੀ। ਹਾਂ
ਇਹ ਇੱਕ ਨਿਆਮਤ ਹੈ ਜੀ ਇਹ ਸੀਡ ਦੇਣਾ, ਇੰਨੇ ਹਜ਼ਾਰ ਸਾਲ ਪੁਰਾਣਾ ਹੈ ਨਾ, ਸਾਢੇ ਚਾਰ ਹਜ਼ਾਰ ਸੁਣਦੇ ਆ ਵੀ ਹੜੱਪਾ ਦੇ ਟਾਈਮ ਦਾ ਇਹ ਸੀਡ ਹੈ।
ਜੀ। ਹੂੰ। ਜੀ।
ਤੇ ਇਹਦੇ ਵਿੱਚ ਜਿਹੜੇ ਗਲੂਟਨ ਵੀ ਹੈ ਉਹ ਜਾਣੀ ਕਿ ਕਿਸੇ ਨੂੰ ਅਲਰਜੀ ਨਹੀਂ ਕਰਦਾ। ਬਹੁਤ ਲੋਕ ਜਿਨ੍ਹਾਂ ਨੂੰ ਗਲੂਟਨ ਤੋਂ ਅਲਰਜੀ ਹੈ, ਵੀਟ ਅਲਰਜੀ ਹੈ, ਲੋਕ ਆਟਾ ਨਹੀਂ ਦੂਜਾ ਖਾ ਸਕਦੇ, ਉਹ ਸੋਨਾ ਮੋਤੀ ਬੜੇ ਹੱਸ ਕੇ ਖਾਂਦੇ ਆ ਜੀ।
ਹੂੰ। ਅੱਛਾ ਅੱਛਾ, ਇਹ ਇਹਦੇ ਨਾਲ ਕੋਈ ਦੂਜੀ ਨਹੀਂ ਹੁੰਦੀ ਇਹ ਇਹ ਇਹਦੇ ਨਾਲ?
ਹਾਂਜੀ ਹਾਂਜੀ, ਇਹਦੇ ਨਾਲ ਬਿਲਕੁਲ ਅਲਰਜੀ ਵਾਲੇ ਖਾਂਦੇ ਨੇ, ਬਹੁਤ ਲੋਕ ਸਾਤੋਂ ਲੈ ਕੇ ਜਾਂਦੇ ਨੇ ਜੀ।
ਅੱਛਾ, ਅਲਰਜੀ ਵਾਲੇ ਵੀ ਖਾ ਸਕਦੇ? ਹਾਂਜੀ
ਸਾਡੇ ਮਿੱਤਰ ਆ, ਸਾਡੇ ਸ਼ਹਿਰ ਤੋਂ ਹੀ ਨੇ ਜੀ, ਮਨੋਜ ਜੀ ਆ ਉਹਨਾਂ ਦਾ ਨਾਂ, ਤੁਸੀਂ ਉਹਨਾਂ ਨੂੰ ਕਾਲ ਕਰ ਸਕਦੇ ਹੋ, ਮਿਲ ਸਕਦੇ ਹੋ।
ਹਾਂਜੀ। ਜੀ। ਜੀ।
ਤੇ ਉਹ ਕਹਿੰਦੇ ਵੀ ਸਾਨੂੰ ਪਹਿਲਾਂ ਕਬਜੀ ਦੀ ਪ੍ਰੋਬਲਮ ਰਹਿੰਦੀ ਹੁੰਦੀ ਸੀ, ਜਦੋਂ ਤੇ ਇਹ ਖਾਂਦੇ ਆ ਵੀ ਸਾਨੂੰ ਨਹੀਂ ਹੁੰਦੀ।
ਜੀ।
ਮੇਰੇ ਰਿਸ਼ਤੇਦਾਰ ਨੇ, ਉਹ ਕਹਿੰਦੇ ਸਾਨੂੰ ਸ਼ੂਗਰ ਸੀਗੀ।
ਹੂੰ।
ਦੇਖੋ ਕਿਸੇ ਨੂੰ ਮਾਂਹ ਵਾਦੀ, ਕਿਸੇ ਨੂੰ ਸਵਾਦੀ, ਬਹੁਤ ਬੰਦਿਆਂ ਦੀ ਪ੍ਰੋਬਲਮ ਹੈ ਇਹਦੇ ਨਾਲ ਲੋਟ ਹੋਈਆਂ ਨੇ, ਜਿਹੜੇ ਕਿ ਆਪਣੇ ਕੋਲ ਆਪਾਂ ਤੁਹਾਨੂੰ ਮਿਲਾ ਸਕਦੇ ਹਾਂ, ਤੁਹਾਡੀ ਗੱਲ ਕਰਾ ਸਕਦੇ ਹਾਂ ਉਹਨਾਂ ਦੇ ਨਾਲ।
ਹੂੰ। ਹੂੰ। ਹੂੰ।
ਤੇ ਕਿਉਂ ਆਪਾਂ ਨੇ ਕਿਹੜਾ ਕੋਈ ਪ੍ਰੋਫੈਸ਼ਨਲ ਹੈ ਜੀ ਅਸੀਂ, ਬਈ ਕੋਈ ਕਮਰਸ਼ੀਅਲ ਹੈ ਅਸੀਂ ਵੀ ਇਦਾਂ ਕਰਕੇ ਝੂਠ ਬੋਲ ਕੇ ਵੇਚਾਂਗੇ ਜੀ ਅਸੀਂ, ਕਿਉਂਕਿ ਸਾਡੀ ਆਲਰੇਡੀ ਬੁੱਕ ਹੁੰਦੀ ਹੈ, ਤੋਂ ਸਾਨੂੰ ਕੋਈ ਬਾਹਲੀਆਂ ਗੱਲਾਂ ਮਾਰਨ ਦੀ ਲੋੜ ਨਹੀਂ ਪੈਂਦੀ।
ਜੀ। ਹੂੰ। ਆਹੋ, ਇਹ ਵੀ ਗੱਲ ਹੈ, ਇਹ ਤਾਂ ਆਲਰੇਡੀ ਬੁੱਕਡ ਆ, ਤੁਹਾਡਾ ਬੀਜ ਸਾਰਾ ਹੀ ਆਲਰੇਡੀ ਬੁੱਕ ਆ ਲੋਕ।
ਹਾਂ ਹਾਂਜੀ।
ਅੱਛਾ, ਇਹ ਸੋਧਿਆ ਵੀ ਹੈਗਾ ਆ ਜਾਂ ਇਹ ਚ ਕਿਤੇ ਮਿਕਸਿੰਗ ਤੁਹਾਨੂੰ ਲੱਗਦਾ ਕਿਤੇ?
ਦੇਖੋ ਮਿਕਸਿੰਗ ਜਦੋਂ ਅਸੀਂ ਕੰਪਾਈਨ ਦੇ ਨਾਲ ਜਦੋਂ ਬਿਜਵਾ ਪਹਿਲਾਂ ਤਾਂ ਰੋਟਾਵੇਟਰ ਨਾਲ ਬੀਜਦੇ ਹਾਂ ਜੀ ਅਸੀਂ ਇਹਨੂੰ ਹੈਪੀ ਸੀਡਰ ਦੇ ਥਰੂ, ਉਹਦੇ ਵਿੱਚ ਕੋਈ ਕਿਸੇ ਜਿਵੇਂ ਉਹਨਾਂ ਦੀ ਢੋਲੀ 'ਚ ਕੁਛ ਦਾਣੇ ਹੁੰਦੇ ਨੇ, ਕੁਛ ਆ ਜਾਂਦਾ ਵਿੱਚੋਂ, ਪਰ ਅਸੀਂ ਫੇਰ ਵੀ ਵਿੱਚੋਂ ਕਟਿੰਗ ਕਰਾਉਂਦੇ ਹਾਂ ਜੀ ਇਹਨੂੰ, ਅਸੀਂ ਸੋਧਦੇ ਹਾਂ।
ਅੱਛਾ ਜੀ, ਠੀਕ ਆ,
ਫਿਰ ਹੁਣ ਜਿਵੇਂ ਕੰਪੈਨ ਕੱਟਣੀ ਆ, ਕੰਪੈਨ ਜਿੱਥੋਂ ਆਉਣੀ ਹੈ ਉਹ ਕਿਹੜਾ ਸੋਨੀ ਮੋਤੀ ਉਹ ਕੱਟ ਕੇ ਆਉਣੀ ਆ ਜੀ, ਉਹ ਹੋਰ ਕਣਕ ਕੱਟ, ਕੁਛ ਦਾਣੇ ਉਹ 'ਚ ਵੀ ਆਉਂਦੇ ਨੇ, ਪਰ ਫੇਰ ਵੀ ਅਸੀਂ ਰੈਗੂਲਰ ਹਰ ਸਾਲ ਇਹਦੇ ਵਿੱਚ ਨਾ ਜੇ ਕੋਈ ਛਿੱਟਾ ਆਉਂਦਾ ਵੀ ਆ ਅਸੀਂ ਕਟਾਉਂਦੇ ਰਹਿੰਦੇ ਹਾਂ, ਕਟਾਈ ਜਾਂਦੇ ਹਾਂ, ਵਿੱਚੋਂ ਕੱਢ ਕੇ ਬਾਹਰ ਸੁੱਟ ਦਿੰਦੇ ਹਾਂ ਉਹਨੇ।
ਆਉਂਦੇ ਨੇ। ਅੱਛਾ ਜੀ।
ਤਾਂ ਸੋਧਣ ਦਾ ਤਾਂ ਕੰਮ ਕਰਨਾ ਪੈਣਾ ਜੇ ਤੁਸੀਂ ਲੋਕਾਂ ਨੂੰ ਚੰਗੀ ਚੀਜ਼ ਦੇਣੀ ਆ।
ਠੀਕ ਹੈ, ਤੁਸੀਂ ਸੋਚਦੇ ਆ ਇਹਨੂੰ।
ਹਾਂਜੀ ਹਾਂਜੀ।
ਇਹਦੀ ਝਾੜ ਜਿਹੜਾ ਆ ਉਹ ਕਿੰਨਾ ਕੁ ਉੱਦਾਂ ਰਹਿ ਜਾਂਦਾ? ਕਦੇ ਇਹ ਵੀ ਹੋਇਆ ਵੀ ਵੱਧ ਖਾਦ ਖੂਦ ਪਾ ਕੇ ਵੀ ਲੋਕ ਕਰਦੇ ਆ ਟਰਾਈ ਵੀ ਆਪਾਂ ਵਧਾ ਕੇ ਦੇਖ ਲਈਏ ਵੀ ਮਹਿੰਗੀ ਵਿਕਦੀ ਚੀਜ਼ ਆ?
ਪਤਾ ਲੱਗਿਆ ਸੀਗਾ ਜੀ, ਅਸੀਂ ਇੱਕ ਤੋਂ ਨਾ ਕਈ ਸਾਲ ਪਹਿਲਾਂ ਆਰਟ ਆਫ ਲਿਵਿੰਗ ਨੇ ਜਦੋਂ ਸ਼ੁਰੂ ਦੇ ਵਿੱਚ ਅਠਾਰਾਂ ਉੱਨੀ ਦੇ ਵਿੱਚ ਬਜਵਾਈ ਸੀ, ਮੈਂ ਵੀ ਇੱਥੋਂ ਲੱਗ ਕੇ ਇੱਕ ਪਿੰਡ ਆ ਉੱਥੋਂ ਦੇ ਬਜਵਾਈ ਸੀਗੀ, ਤੇ ਮੇਰੇ ਕੋਲ ਤਾਂ ਉਹ ਕਿਸਾਨ ਮੁੱਕਰਦਾ ਰਿਹਾ ਵੀ ਮੈਂ ਪਾਈ ਨਹੀਂ, ਪਰ ਉਹਦੇ ਪਿੰਡ ਮੇਰੇ ਹੋਰ ਵੀ ਸੋਰਸ ਸੀਗੇ, ਉਹਨਾਂ ਨੇ ਦੱਸਿਆ ਵੀ ਸਾਡੇ ਇਹ ਉਹ ਖਾਦ ਪਾਉਂਦੇ ਸੀਗੇ, ਵੀ ਅਸੀਂ ਮੇਰੇ ਸਾਹਮਣੇ ਬੈਠ ਕੇ ਉਹ ਵੀ ਉਹ ਖਾਦ ਪਾ ਰਿਹਾ ਸੀਗਾ ਯੂਰੀਆ ਵਗੈਰਾ।
ਹਾਂ। ਹੂੰ। ਅੱਛਾ ਜੀ।
ਤੇ ਪਰ ਉਹਦਾ ਜਦੋਂ ਮੈਂ ਝਾੜ ਦੇਖਿਆ, ਕਿਉਂ ਮੈਂ ਬਾਅਦ ਦੇ ਵਿੱਚ ਗਿਆ, ਮੈਂ ਕਿਹਾ ਜੀ ਤੁਹਾਡੇ ਕਿੰਨੇ ਗੱਟੇ ਹੋ ਗਏ, ਮੈਂ ਬਹਾਨੇ ਨਾਲ ਗਿਆ ਤਾਂ ਝਾੜ ਉਹਦੇ ਕੋਲ ਵੀ ਬਰਾਬਰ ਦੀ।
ਜੀ।
ਇਹ ਵੀ ਖਾਦ ਚੱਕਦੀ ਨਹੀਂ ਜੋ ਸੁਣਨ ਚ ਆਇਆ ਜੀ, ਪਰ ਆਪਾਂ ਨੇ ਕਦੇ ਨੇਮ ਬਰਾਬਰ ਵੀ ਆਪਾਂ ਨੇ ਕਦੇ ਪਾਈ ਉਹ ਨਹੀਂ ਹੈਗੀ ਜੀ।
ਆਪਾਂ ਕਦੇ ਕਰਿਆ ਨਹੀਂ ਤੇ ਬਿਮਾਰੀ ਕਦੇ ਆਈ ਨਹੀਂ ਉਹਦੇ ਲਈ ਸਪਰੇਅ ਵੀ ਨਹੀਂ ਕਰੀ।
ਹਾਂ, ਬਿਮਾਰੀ ਕਦੇ ਆਈ ਉਹ ਨਹੀਂ ਹੈਗੀ ਜੀ ਇਹਨੂੰ।
ਤੇ ਤੁਸੀਂ ਗੁੱਲੀ ਡੰਡੇ ਤੋਂ ਵੀ ਨਹੀਂ ਕਰਦੇ?
ਨਾ ਗੋਡੀ ਕਰਾ ਲਓ ਜੀ, ਵਿੱਚ ਖੁਰਪਾ ਫਰਾ ਲਓ, ਬਸ ਇੰਨਾ ਹੀ ਕਰਦੇ ਹਾਂ ਅਸੀਂ।
ਹੂੰ। ਅੱਛਾ ਜੀ, ਕਰਦੇ।
ਕਰਦੇ ਹਾਂ ਖੁਰਪਾ ਫਰਾਉਨੇ ਹਾਂ, ਘੋਲੀ ਫੜ ਦਿੰਦੇ ਹਾਂ, ਜਿਹੜੀਆਂ ਆਪਣੇ ਤਰਫਾਲੀਆਂ ਜਿਹੀਆਂ ਬਣੀਆਂ ਹੋਈਆਂ ਨੇ ਅਸੀਂ ਗੋਭੀ 'ਚ।
ਹੂੰ। ਹਾਂ, ਕਿਉਂਕਿ ਗੁੱਲੀ ਡੰਡਾ ਵਿੱਚ ਖੜਾ ਕਾਫੀ ਖੜਾ।
ਹਾਂ, ਇਹ ਹੁਣ ਝਰਨਾ ਲਵਾਵਾਂਗੇ ਜਦੋਂ ਹੁਣ ਇਹਨੂੰ ਹਾਰਵੈਸਟ ਕਰਨ ਤੋਂ ਬਾਅਦ, ਕਟਾਈ ਹੋਣ ਤੋਂ ਬਾਅਦ ਇਹਨੂੰ ਲੈ ਜਾਂਗੇ ਮੰਡੀ 'ਚ, ਉੱਥੇ ਫਿਰ ਇਹਨੂੰ ਪੱਖਾ ਵਗੈਰਾ ਝਰਨਾ ਲਵਾ ਕੇ ਪੈਕਿੰਗ ਕਰਾ ਕੇ ਫਿਰ ਆਪਾਂ ਇਹਨੂੰ ਮਾਰਕੀਟ ਦੇ ਵਿੱਚ ਜਿਹੜਾ ਦੇ ਆਰਡਰ ਨੇ ਉਹਨਾਂ ਨੂੰ।
ਜੀ। ਹੂੰ। ਜੀ। ਪੱਟੀ ਸਾਹਿਬ, ਤੁਸੀਂ ਉਸ ਗਰੁੱਪ ਦੇ ਮੈਂਬਰ ਆ ਜਿਹੜਾ ਪੰਜਾਬ ਦੇ ਵਿੱਚ ਗਰੁੱਪ ਸੋਨਾ ਮੋਤੀ ਜਿਹੜੇ ਦੋਸਤ ਬੀਜਦੇ ਨੇ, ਜਿਹੜੇ ਕਿਸਾਨ ਇਹ ਮਿਹਨਤ ਕਰ ਰਹੇ ਨੇ, ਉਹ ਉਹਦੇ ਅਨੁਸਾਰ, ਮੈਂ ਉਸ ਗਰੁੱਪ ਦੇ ਅਨੁਸਾਰ ਕਹਿ ਰਿਹਾ, ਤੁਹਾਡੀ ਕੀਮਤ ਇਹਦੀ ਕੀ ਰਹਿ ਜਾਂਦੀ ਆ ਜਾਂ ਕੀ ਰਹਿਣੀ ਚਾਹੀਦੀ ਆ?
ਹਾਂਜੀ ਹਾਂਜੀ।
ਮਤਲਬ ਕਿੱਥੇ ਕੁ ਤੱਕ ਲੋਕਾਂ ਨੂੰ ਮਿਲ ਜਾਣੀ ਚਾਹੀਦੀ ਇਹਦਾ ਸੀਡ ਜਾਂ ਖਾਣ ਲਈ ਕਿੰਨੇ ਕੁ ਦੀ ਮਿਲ ਜਾਣੀ ਚਾਹੀਦੀ ਆ?
ਦੇਖੋ ਜੀ, ਮੈਂ ਤਾਂ ਲੋਕ ਤਾਂ ਹੁਣ ਅੱਜ ਵੀ ਗਰੁੱਪ ਦੇ ਵਿੱਚ ਇੱਕ ਪਾਇਆ ਹੋਇਆ, ਕੁਦਰਤੀ ਖੇਤੀ ਗਰੁੱਪ ਬਣਿਆ ਹੋਇਆ ਮੇਰੇ ਫੋਨ ਤੇ ਵੀ, ਮੈਂ ਵੀ ਉਹਦੇ ਵਿੱਚ ਮੈਂਬਰ ਹਾਂ।
ਓਕੇ।
ਉਹ 'ਚ ਕਿਸੇ ਨੇ ਪਚਾਨਵੇਂ ਸੌ ਪਾਇਆ ਹੋਇਆ ਹੈ ਨਾ, ਕੋਈ ਦਸ ਹਜ਼ਾਰ ਪਾਉਂਦਾ।
ਹਾਂ। ਹੂੰ।
ਇੱਕ ਮੈਨੂੰ ਆਪਾਂ ਤੋਂ ਸੀਡ ਲੈ ਕੇ ਗਏ ਸੀਗੇ ਹਰਿਆਣੇ ਦੇ ਵਿੱਚੋਂ, ਸੋਨੀਪਤ ਤੋਂ, ਉਹ ਮੁੰਡਾ ਆਖਦਾ ਸੀ, ਕਹਿੰਦਾ ਅੰਕਲ ਮੇਰੇ ਕੋਲ ਤਾਂ ਮੈਂ ਤਾਂ ਦਸ ਹਜ਼ਾਰ ਨੂੰ ਵੇਚਦਾ।
ਹੂੰ। ਹੂੰ।
ਪਰ ਮੇਰੀ ਸੰਤੁਸ਼ਟੀ, ਮੈਂ ਤਾਂ ਇਹੀ ਕਹਿੰਦਾ ਵੀ ਦੇਖੋ ਖਾਣ ਵਾਲੇ ਨੂੰ ਵੀ ਬਹੁਤ ਜ਼ਿਆਦਾ ਨਾ ਲੱਗੇ ਹੈ ਨਾ, ਵੀ ਅੱਠ ਹਜ਼ਾਰ ਬਹੁਤ ਹੈ ਰੇਟ।
ਹੂੰ।
ਦੇਖੋ ਜੀ, ਦੂਜੀ ਕਣਕ ਹੈ ਜੇ ਹੁਣ ਜਿਵੇਂ ਐਤਕੀ ਵੀਹ ਬਾਈ ਕੁਇੰਟਲ ਦੀ ਉਹ ਝੜ ਰਹੀ ਹੈ, ਚੌਵੀ ਦੀ ਵੀ ਝੜੀ ਹੈ, ਅਤੇ ਉਹ ਪੱਚੀ ਸੌ ਰੁਪਈਆ ਰੇਟ ਹੈ ਹੈ ਨਾ।
ਹੂੰ। ਹੂੰ।
ਉਹਨਾਂ ਦੀ ਵੀ ਪੰਜਾਹ ਪਚਵੰਜਾ ਸੱਠ ਹਜ਼ਾਰ ਦੀ ਹੁੰਦੀ ਹੈ, ਅਤੇ ਜੇ ਆਪਣੀ ਅੱਠ ਕੁਇੰਟਲ ਵੀ ਹੁੰਦੀ ਆ, ਅੱਠ ਅੱਠ ਚੌਂਹਠ ਚੌਂਹਠ ਹਜ਼ਾਰ ਦੀ ਸਾਡੀ ਹੋ ਜਾਂਦੀ ਹੈ ਜੀ।
ਹੂੰ।
ਤਾਂ ਇੰਨਾ ਕੁ ਮੈਂ ਸੰਤੁਸ਼ਟ ਆ, ਮੇਰੀ ਸੰਤੁਸ਼ਟੀ ਹੈ, ਅਤੇ ਬਾਕੀਆਂ ਦਾ ਪਤਾ ਨਹੀਂ, ਆਪੋ ਆਪਣੀ ਹੈ ਜੀ ਵੀ ਤੁਸੀਂ ਸੈਟਿਸਫਾਈ ਕਿੱਥੇ ਜਾ ਕੇ ਹੁੰਦੇ ਹੋ, ਪਰ ਮੈਂ ਅੱਠ ਹਜ਼ਾਰ 'ਤੇ ਹੈਗਾ ਜੀ।
ਠੀਕ ਹੈ। ਕਿੱਥੇ ਕੁ ਹੁੰਦਾ? ਠੀਕ ਹੈ, ਤੁਸੀਂ ਅੱਠ ਅੱਠ ਕੁ ਹਜ਼ਾਰ ਨੂੰ ਜਾਣੀ ਕਿ ਜੇ ਆਪਾਂ ਸੀਡ ਵੀ ਲੈਣਾ ਤਾਂ ਅੱਸੀ ਅੱਸੀ ਨੱਬੇ ਰੁਪਏ ਤੱਕ।
ਹਾਂ, ਇਹਨਾਂ ਦਿਨਾਂ 'ਚ ਜੀ ਫਿਰ ਜਦੋਂ ਮੈਂ ਦੇਖੋ ਸਟੋਰ ਕਰੂੰਗਾ, ਮੈਂ ਛੇ ਮਹੀਨੇ ਬਾਅਦ ਤੁਸੀਂ ਮੇਰੇ ਤੋਂ ਲਾਓਗੇ, ਫਿਰ ਤਾਂ ਨੈਚੁਰਲੀ ਹੈ ਜੀ ਮੈਂ ਵੀ ਸਟੋਰੇਜ ਦੇ ਪੈਕਿੰਗ ਦੇ ਪੈਸੇ ਲਵਾਂਗਾ ਜੀ, ਹੈ ਨਾ।
ਜੀ। ਹਾਂ ਹਾਂ, ਇਹ ਤਾਂ ਨੈਚੁਰਲ
ਹੁਣ ਫਿਲਹਾਲ ਮੈਂ ਕਿਸੇ ਨੂੰ ਕੋਈ ਸੀਡ ਲਵੇ ਕੋਈ ਲਵੇ, ਜਿਹੜਾ ਮੇਰੇ ਕੋਲ ਲੈਣ ਆਉਂਦਾ, ਫਿਲਹਾਲ ਤਾਂ ਮੈਂ ਆਹ ਜੂਨ ਜੁਲਾਈ ਦੇ ਵਿੱਚ ਤਾਂ ਮਈ, ਜੂਨ, ਜੁਲਾਈ, ਅੱਠ ਹਜ਼ਾਰ ਦਿੰਦਾ ਜੀ।
ਸੱਤ ਸਾਲ ਹੋ ਗਿਆ ਕਣਕ ਲਾਉਂਦੇ ਆ, ਤੇ ਪਿੰਡ ਦੇ ਵਿੱਚ ਇੱਕ ਪ੍ਰਭਾਵ ਤਾਂ ਬਣਦਾ ਹੀ ਹੁੰਦਾ ਵੀ ਇੱਕ ਬੰਦੇ ਲੱਗੇ ਆ, ਇਸ ਵੇਲੇ ਤੁਹਾਡਾ ਨਾਂ ਬਣ ਚੁੱਕਾ ਆ, ਲੋਕੀ ਜਾਣਦੇ ਆ ਤੁਹਾਨੂੰ ਪੰਜਾਬ ਤੇ ਪੰਜਾਬ ਤੋਂ ਬਾਹਰ ਵੀ ਲੋਕਾਂ ਨੂੰ ਪਤਾ ਹਰਪਾਲ ਸਿੰਘ ਭੱਟੀ ਦਾ।
ਹਾਂਜੀ ਹਾਂਜੀ ਹਾਂਜੀ।
ਮੈਂ ਇਹ ਕਹਿੰਦਾ ਵੀ ਤੁਹਾਡੇ ਪਿੰਡ ਦੇ ਲੋਕ ਜਾਂ ਆਲੇ ਦੁਆਲੇ ਦੇ ਲੋਕ ਲੱਗੇ ਕੋਈ ਏਦਾਂ ਬੀਜਣ ਕੋਈ ਤੁਹਾਡੇ ਵੱਲ ਦੇਖ ਕੇ ਹੋਏ ਹੋਏ ਪ੍ਰਭਾਵਿਤ?
ਬਪਰ ਹੈ ਜੀ, ਬੜੀ ਪੰਜਾਬੀ ਦੀ ਵੱਡੀ ਮਸ਼ਹੂਰ ਕਹਾਵਤ ਹੈ ਵੀ ਘਰ ਦਾ ਜੋਗੀ ਜੋਗ ਨਾ, ਬਾਹਰਲਾ ਜੋਗੀ ਸਿੱਧ, ਹੈ ਨਾ ਜੀ।
ਸਿੱਧ।
ਸੋ ਉਹੀ ਪ੍ਰਚਲਿਤ ਮੇਰੇ ਨਾਲ ਹੈ, ਹੈਗੇ ਆ ਜੀ, ਮੇਰੇ ਫੈਮਿਲੀ ਦੇ ਵਿੱਚ ਹੀ ਹੈ, ਮੇਰੀ ਫੈਮਿਲੀ ਆਪਦੀ ਬਹੁਤ ਵੱਡੀ ਹੈ, ਪਰ ਲੱਗਿਆ ਕੋਈ ਨਹੀਂ ਹੈਗਾ ਦੇਖ ਕੇ।
ਅੱਛਾ।
ਪਰ ਆਪਣੇ ਤੌਰ ਤੇ ਆਪਦੇ ਸ਼ੌਕ ਵਾਸਤੇ ਮੈਂ ਤਾਂ ਇਹ ਕਹਿਣਾ ਹੁੰਦਾ ਵੀ ਯਾਰ ਤੁਸੀਂ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕਰੋ।
ਹਾਂ
ਹਾਂਜੀ, ਸਾਈਕਲ ਦੀ ਸੈਕੰਡਰੀ ਆਪਾਂ ਜਦ ਹੋਵਾਂਗੇ, ਵੇਚਣ ਵਾਲੇ ਆਪਾਂ ਪ੍ਰੋਸੈਸ ਬਾਅਦ ਚ ਰੱਖੀਏ, ਪਹਿਲਾਂ ਤੁਸੀਂ ਆਪਣੇ ਘਰ ਵਾਸਤੇ ਤਾਂ ਬੀਜੋ।
ਜੀ,
ਇਹਦਾ ਸਾਰੇ ਪੰਜਾਬ ਦੇ ਵਿੱਚ ਇਹ ਬੀਜਣੀ ਚਾਹੀਦਾ।
ਜੀ,
ਜਿੱਡੇ ਇਸ ਤੁਹਾਡੀਆਂ ਦਵਾਈਆਂ ਛੁੱਟਦੀਆਂ ਨੇ ਜੀ, ਜੇ ਤੁਸੀਂ ਕਣਕ ਇਹ ਬੀਜਦੇ ਹੋ ਤੁਹਾਨੂੰ ਬਹੁਤ ਰਾਹਤ ਮਿਲੂਗੀ।
ਹਾਂ
ਤੁਸੀਂ ਦਵਾਈਆਂ ਦਾ ਖਹਿੜਾ ਛੱਡ ਦਿਓਗੇ, ਡਾਕਟਰਾਂ ਦਾ ਖਹਿੜਾ ਛੱਡ ਦਿਓਗੇ। ਘਰ ਦੇ ਵਿੱਚ ਦਸ ਬਿਸਵੇ ਦੀ ਇੱਕ ਬਗੀਚੀ ਲਾ ਲਓ, ਜਿੱਥੇ ਤੁਸੀਂ ਆਪਦੀਆਂ ਘਰ ਜੋਗੀਆਂ ਸਬਜ਼ੀਆਂ ਲਾਓ, ਹੈ ਨਾ, ਲੱਗ ਸਕਦੇ ਆ ਬੜੇ ਈਜ਼ੀਲੀ।
ਜੀ
ਪਰ ਅਸੀਂ ਆਰਾਮ ਪ੍ਰਸਤ ਬਣ ਗਏ, ਅਸੀਂ ਬਾਜ਼ਾਰੋਂ ਲੈ ਕੇ ਜ਼ਿਆਦਾ ਖੁਸ਼ ਆ, ਸੌਖੀ ਮਿਲ ਜਾਂਦੀ ਹੈ ਐਲੋਪੈਥੀ ਦਵਾਈ, ਪੈਸੇ ਦਿਓ ਕਾਊਂਟਰ 'ਤੇ ਜਾ ਕੇ ਲੈ ਆਓ ਅਤੇ ਲੇਕਿਨ ਲੱਗਦਾ ਨਹੀਂ ਕੋਈ ਜੀ।
ਜੀ
ਬਹੁਤ ਵਧੀਆ ਸੀਗਾ ਤੁਹਾਡਾ ਵੀ।
ਜੀ। ਘੱਟ ਘੱਟ ਆ ਜਾਣੀ ਨਹੀਂ, ਬਹੁਤ ਘੱਟ ਆ ਹਨਾ।
ਹਾਂ ਨਹੀਂ, ਹਾਂ ਨਹੀਂ ਹੋਇਆ। ਹਾਂਜੀ ਹਾਂਜੀ ਹਾਂਜੀ
ਸੋ ਦੋਸਤੋ, ਬਹੁਤ ਸੋਹਣੀਆਂ ਗੱਲਾਂ ਬਾਤਾਂ ਭੱਟੀ ਸਾਹਿਬ ਨੇ ਆਪਣੇ ਨਾਲ ਕੀਤੀਆਂ, ਪਰ ਇੱਕ ਗੱਲ ਆ, ਜੇ ਫਿਰ ਇਹ ਕਣਕ ਖਾਣੀ ਆ ਨਾ, ਜੋ ਮੇਰੀ ਸੋਚਣੀ ਆ, ਚੱਕੀਆਂ ਤੁਹਾਨੂੰ ਆਪਣੀਆਂ ਆਪਣੇ ਘਰਾਂ 'ਚ ਲਾਉਣੀਆਂ ਪੈਣੀਆਂ, ਛੋਟੀਆਂ ਛੋਟੀਆਂ ਰੱਖ ਲਓ, ਆਪ ਪੀਓ।
ਬਿਲਕੁਲ ਜੀ। ਪਰ ਉਹ ਵੀ ਉਹ ਵੀ ਉਹ ਉਹ ਚੱਕੀਆਂ ਵੀ ਉਹ ਜਿਹੜੀਆਂ ਪੱਥਰ ਦੇ ਉਹਦੇ ਪੁੜਾਂ ਵਾਲੀਆਂ ਹੋਣ, ਨਾ ਕਿ ਸਟੀਲ ਦੀਆਂ।
ਹਾਂ
ਬਾਜ਼ਾਰੋਂ ਸਟੀਲ ਦੀਆਂ ਮਿਲਦੀਆਂ ਨੇ, ਬੜੀ ਸਸਤੀਆਂ ਮਿਲਦੀਆਂ ਨੇ ਉਹ, ਅਤੇ ਪਰ ਸਟੀਲ ਦੀ ਚੱਕੀ ਰਿਕਮੈਂਡ ਨਹੀਂ ਜੀ ਹੈਗੀ।
ਹੂੰ ਅੱਛਾ ਜੀ।
ਹਾਂਜੀ
ਸੋ ਇਹ ਯਾਦ ਰੱਖਿਓ ਵੀ ਪੱਥਰ ਦੇ ਪੁੜ ਵਾਲੀਆਂ ਜਿਹੜੀਆਂ ਪੁਰਾਣੀਆਂ ਚੱਕੀਆਂ, ਮੇਰੇ ਖਿਆਲ ਨਾਲ ਸ਼ਾਇਦ ਅਨੰਦਪੁਰ ਸਾਹਿਬ ਸਾਈਡ ਤੋਂ ਵੀ ਮਿਲ ਜਾਂਦੀਆਂ, ਸੰਗਰੂਰ ਤੋਂ ਵੀ ਮਿਲ ਜਾਂਦੀਆਂ।
ਨਾ ਜੀ, ਇੱਥੇ ਆਪਣੇ ਸੰਗਰੂਰ ਤੋਂ ਮਿਲਦੀ ਹੈ ਜੀ।
ਸੋ ਭਾਈ ਜਿੱਥੋਂ ਵੀ ਮਿਲਦੀਆਂ, ਜੇ ਕੋਈ ਬਣਾਉਂਦਾ ਹੋਵੇ ਉਹ ਵੀ ਸੰਪਰਕ ਸਾਡੇ ਨਾਲ ਕਰ ਲਵੇ, ਆਪਾਂ ਵੀਡੀਓ ਕਰ ਲਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਵੀਡੀਓ ਦੇ ਸ਼ੁਰੂ 'ਚ ਹੀ ਐਡਰੈਸ ਦੱਸ ਦਿੱਤਾ ਭੱਟੀ ਸਾਹਿਬ ਦਾ, ਨੰਬਰ ਥੱਲੇ ਚੱਲਦਾ ਪਿਆ ਸੀ। ਭੱਟੀ ਸਾਹਿਬ ਤੋਂ ਕਣਕ ਲੈਣੀ ਆ ਜਾਂ ਜੇ ਕਿਸੇ ਤੋਂ ਵੀ ਲੈਣੀ, ਤੁਸੀਂ ਇਹਨਾਂ ਨੂੰ ਫੋਨ ਕਰ ਸਕਦੇ ਆ। ਇਹਨਾਂ ਨੇ ਤੁਹਾਨੂੰ ਤੁਹਾਡੇ ਇਲਾਕੇ ਦੇ ਹੀ ਸੋਨਾ ਮੋਤੀ ਪ੍ਰੋਡਿਊਸਰ ਦਾ ਨੰਬਰ ਦੇ ਦੇਣਾ। ਵੀਡੀਓ ਪਸੰਦ ਆਈ ਹੋਵੇ ਸ਼ੇਅਰ ਵਾਲਾ ਬਟਨ ਦੱਬ ਦਿਓ ਜਰਾ, ਸ਼ੇਅਰ ਕਰ ਦਿਓ, ਅੱਗੇ ਲਾਈਕ ਵਾਲਾ ਬਟਨ ਵੀ ਦੱਬ ਦਿਓ, ਤੇ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਤੇ ਜੁੜੇ ਰਹੋ ਜੀ PR Panjab ਦੇ ਨਾਲ। ਆਪਾਂ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੱਟੀ ਸਾਹਿਬ।
ਸਤਿ ਸ੍ਰੀ ਅਕਾਲ।